ਲਾ ਹੀ ਲਈਏ ਯਾਰ, ਭੈਣ ਦਾ ਜੀਰੀ ਦਾ ਵੀ ਬਸ ਜੱਬ ਕਰਨਾ ਕਰ ਰੱਖਿਆ ਹੈਗਾ। ਤਾਂ ਭਈਏ ਨਹੀਂ ਆਉਂਦੇ, ਉਹਨਾਂ ਨੇ ਵੀ ਹੁਣ ਉਹ ਕਰ ਰੱਖਿਆ ਹੈਗਾ।
ਓ ਸਤਿ ਸ੍ਰੀ ਅਕਾਲ ਚਾਚਾ ਜੀ।
ਓਏ ਹਾਂ ਵੀ ਭਤੀਜਾ।
ਕਿਵੇਂ ਹੋ?
ਕਿਵੇਂ ਐ, ਕਿਵੇਂ ਆਉਣੇ ਹੋਏ?
ਆਉਣੇ ਤਾਂ ਐ ਹੋਏ, ਆਪਾਂ ਬਣਾਈ ਹੈ ਜੀਰੀ ਦੀ ਪਾਰਟੀ।
ਅੱਛਾ।
ਹਾਂ, ਵੀ ਜੀਰੀ ਆਪਾਂ ਲਾਵਾਂਗੇ ਤੁਹਾਡੀ।
ਅਸੀਂ ਤਾਂ ਸ਼ੇਰਾ ਹੁਣ ਮੈਂ ਤਾਂ ਭਈਆਂ ਤੋਂ ਲਵਾਉਂਗਾ।
ਕਿਉਂ?
ਭਈਆਂ ਨੂੰ ਹਾਂ ਕਰ ਰੱਖੀ ਆ ਨਾ ਹੁਣ।
ਲੈ, ਹਾਂ ਨੂੰ ਕੀ ਹੁੰਦਾ ਫਿਰ?
ਯਾਰ ਹੁਣ ਤੁਸੀਂ ਫਿਰ ਮਗਰੋਂ ਆ ਕੇ ਤੁਸੀਂ ਡਿੱਕਾ ਲਾ ਕੇ ਖੜ ਜਾਂਦੇ ਹੋ।
ਨਹੀਂ, ਜਦੋਂ ਕੱਖ ਕਢਾਉਣੇ ਹੁੰਦੇ ਆ ਹੈ, ਉਦੋਂ ਵੀ ਤਾਂ ਪਿੰਡ ਦੇ ਕੱਢਦੇ ਨੇ, ਹੁਣ ਤੁਸੀਂ ਭਈਆਂ ਨੂੰ ਵਾੜ ਲਿਆ ਕਰੋ।
ਫਿਰ ਆਪਾਂ ਹੋਰ ਕਰਦੇ ਹਾਂ ਹੁਣ। ਮੈਂ 4 ਕੁ ਕਿੱਲੇ ਦੇ ਦੇਣਾ ਭਈਆਂ ਨੂੰ, 10-12 ਕਿੱਲੇ ਤੈਨੂੰ ਦੇ ਦੇਵਾਂਗਾ।
ਚਲ ਠੀਕ ਆ ਫਿਰ।
ਆ ਨਾ ਹੋਵੇ ਮੈਂ ਨਾਲੇ ਭਈਆਂ ਨੂੰ ਜਵਾਬ ਦੇਣ, ਨਾਲੇ ਤੂੰ ਨਾ ਰਾਹ ਦੇਵੇਂ ਮਗਰੋਂ, ਤੁਹਾਡੇ ਇਹੋ ਜਿਹੇ ਕੰਮ ਹੀ ਹੁੰਦੇ ਨੇ ਮਗਰੋਂ ਮੈਨੂੰ।
ਲੈ, ਤੂੰ ਮਹਾ ਬਾਹ ਤਾਂ ਪਾ ਕੇ ਦੇਖ ਮੇਰੇ ਨਾਲ ਹੈ। ਆਏ ਵਾਰ ਤੂੰ ਤਾਂ ਐਂ ਕਹਿ ਕਰੇਂਗਾ ਵੀ ਏਸੇ ਤੋਂ ਲਵਾਉਣੀ ਆ, ਏਸੇ ਤੋਂ ਲਵਾਉਣੀ ਆ। ਨਾਲੇ ਹੋਰਾਂ ਨਾਲੋਂ ਸਾਡੀ ਪਾਰਟੀ ਐਡੀ ਤਕੜੀ ਹੈ ਨਾ। 10-20 ਮਣ ਬੱਧੀ ਨਿਕਲੂ ਕਿੱਲੇ ਦੀ।
ਜੀਰੀ ਨਾ ਬਾਈ ਬਣ ਕੇ ਬਿੱਲੀ ਲਾ ਦਿਓ ਕਿਤੇ।
ਆ ਬਿੱਲੀ ਕਿਵੇਂ ਲਾ ਦਾਂਗੇ? ਚੰਗਾ ਫਿਰ ਪੈਗ ਦਾ ਲਵਾ ਦੇ।
ਤਾਂ ਪੈਗ ਤਾਂ ਲਾ ਲਾ ਫਿਰ।
ਜਾਂ ਲਵਾ ਫਿਰ।
ਪੈਗ ਤੂੰ ਆਪਦਾ ਗਲਾਸ ਅੱਡ ਲੈ ਲੈ ਬਾਈ।
ਕਿਉਂ, ਅੱਡ ਨੂੰ ਕੀ ਮੈਂ ਲਾਲਾਂ ਛੱਡਦਾ?
ਨਾ ਗਲਾਸ ਤਾਂ ਬਾਈ ਬਣ ਕੇ ਇੱਕ ਬੇਨਤੀ, ਮਤਲਬ ਗਲਾਸ ਨੀ ਮੈਂ ਕਿਸੇ ਨਾਲ ਪੀਂਦਾ ਦੇਖ।
ਨਾ ਖੂਨ ਕੋਈ ਖੂਨ ਵੀ ਇੱਕੋ ਜਿਹੀ ਹੈ। ਹੈਂ, ਚੱਲ ਚੰਗਾ ਲਾ ਲਵਾ ਫਿਰ। ਫਿਰ 5000 ਰੁਪਇਆ ਤਾਂ ਦੇ ਸਾਈ।
ਤੂੰ ਐਂ ਕਰ ਸ਼ੇਰਾ, ਪੰਜ ਤਾਂ ਨਹੀਂ ਅੱਜ ਦੇਖ ਕੋ, ਹੁਣ ਮੈਨੂੰ ਕਿਹੜਾ ਪਤਾ ਸੀ ਵੀ ਤੂੰ ਅੱਜ ਹੀ ਆ ਜਾਏਗਾ। ਤੂੰ ਐਂ ਕਰ, ਤਿੰਨ ਲੈ ਜਾ, ਦੋ ਮੈਂ ਤੈਨੂੰ ਪਰਸੋਂ ਆੜ੍ਹਤੀ ਤੋਂ ਲੈ ਕੇ ਦੇ ਦੂੰਗਾ।
ਬਸ ਠੀਕ ਹੈ, ਪੈਸੇ ਨੂੰ ਲਾਰਾ ਨਾ ਲਾ ਦੀ।
ਪੈਸੇ ਲੈ ਜੀਂ ਦੁੱਧ ਵਰਗੇ ਜਦੋਂ ਤੇਰਾ ਜੀ ਕਰਦਾ। ਬਾਈ ਬਣ ਕੇ ਨਾ ਮੈਂ ਇਹਨਾਂ ਤੋਂ ਬਹੁਤ ਅੱਕਿਆ, ਤਾਈਓ ਭਈਆ ਤੋਂ ਲਵਾਉਣੇ ਅਸੀਂ। ਮੈਂ ਤਾਂ ਤੇਰੇ ਨਾਲ ਸ਼ੇਰਾ ਜ਼ਬਾਨ ਹੋ ਗਈ।
ਬਸ ਠੀਕ ਹੈ ਫਿਰ, ਤੂੰ ਐਤਕੀ ਆਪਣੀ ਦੇਖੀ ਜੀਰੀ ਲਾ ਕੇ।
ਨੀ ਸ਼ਾਂਤੀ ਘਰੀਂ ਆ?
ਘਰੀਂ ਆ ਭੈਣੇ, ਆ ਜਾ। ਹੋਰ ਦੱਸ ਕਿਵੇਂ ਆ?
ਵਧੀਆ ਠੀਕ ਆ, ਤੂੰ ਦੱਸ ਕਿਵੇਂ ਆ?
ਵਧੀਆ।
ਨੀ ਜੀਰੀ ਲਾਉਣ ਨਾ ਲੱਗੀਏ?
ਲੱਗ ਜਾਂਗੇ।
ਨੀ ਕੁੜੇ ਗਰਮੀ ਬਾਹਲੀ ਹੈਗੀ।
ਗਰਮੀ ਤਾਂ ਹੈਗੀ ਆ, ਫਿਰ ਹੁਣ ਜਿਹੜੀਆਂ ਮਜਬੂਰੀਆਂ ਮਾਰਦੀਆਂ ਨੇ ਉਹਨਾਂ ਕਰਕੇ ਤਾਂ ਲਾਉਣੀ ਪਊਗੀ।
ਹੋਰ ਮੈਂ ਤਾਂ ਤਾਂ ਲੱਗਦੀ ਸੀ, ਕਿਸ਼ਤਾਂ ਆਈਆਂ ਨੇ ਪੜੀਏ।
ਸਾਡੀਆਂ ਵੀ ਕਿਸ਼ਤਾਂ ਨੇ, ਕਿਸ਼ਤਾਂ ਨੇ ਤਾਂ ਰੌਲੀ ਨੇ ਸਾਰੇ।
ਹੋਰ ਹੁਣ ਆਏ ਇੱਕ ਤਰੀਕ ਨੂੰ ਕਿਸ਼ਤਾਂ ਖੜਦੇ, ਮਹੀਨਾ ਵੀ ਉਹਦੀ ਆ ਜਾਂਦਾਗਾ।
ਹੋਰ
ਕੀ ਕਰੀਏ, ਅੱਗ ਲਾਣਾ।
ਆਪਾਂ ਪੈਸੇ ਫੜ ਲਾਂਗੇ 5-5 ਹਜ਼ਾਰ ਫੜ ਕੇ ਪੈਸੇ ਆਪਾਂ ਕਿਸ਼ਤਾਂ ਕੁਸ਼ਤਾਂ ਭਰ ਲਾਂਗੇ।
ਹੋਰ ਆਪਾਂ ਕਿਸ਼ਤਾਂ ਤਾਂ ਭਰ ਦਾਂਗੇ।
ਹੋਰ ਆਏ ਆ, ਹੁਣ ਇੱਕ ਇੱਕ ਕਿਸ਼ਤ ਤਾਂ ਆਪਾਂ ਹੁਣ ਭਰ ਦਾਂਗੇ।
ਹਾਂ।
ਇੱਕ ਇੱਕ ਜਦੋਂ ਨੂੰ ਹਿਸਾਬ ਕਰਨਗੇ ਆਪਣੀ ਉਦੋਂ ਹੋ ਜੂਗੀ।
ਉਦੋਂ ਹੋ ਜੂਗੀ।
ਹੈਂ?
ਚੱਲ ਮਹੀਨਾ ਹੋ ਜੂਗਾ ਉਦੋਂ ਨੂੰ।
ਹੋਰ ਦੇਖ ਲੈਨੇ ਆ ਜੀਰੀ ਚ ਵੀ ਲੱਗ ਕੇ ਕੀ ਬਣਦਾ।
ਚੱਲ ਦੇਖ ਲੈਨੇ ਆ।
ਜਿੱਥੇ ਦੁਨੀਆ ਤੁਰੀ ਫਿਰਦੀ ਆ ਮਨੀ ਵਿੱਚ ਹੀ ਆਪਾਂ ਫਿਰ ਲਾਂਗੇ।
ਉੱਥੇ ਆਪਾਂ ਹੀ ਤੁਰ ਲਾਂਗੇ।
ਗਾਰਾ ਹੀ ਮੱਧਣਾ ਗਾ, ਕੁਛ ਨਹੀਂ ਹੁੰਦਾ ਨਾ, ਟਾਈਮ ਪਾਸ ਵਧੀਆ ਹੋਇਆ ਕਰੂ।
ਚੱਲ ਭੈਣੇ, ਮੇਰੀ ਤਾਂ ਸਕੀਮ ਹੁਣ ਲੱਗ ਗਈ, ਹੁਣ ਤੂੰ ਦੱਸ।
ਮੇਰੀ ਵੀ ਲੱਗ ਗਈ। ਨਹੀਂ, ਮੇਰੀ ਵੀ ਲੱਗ ਗਈ, ਕੀ ਕਰਾਂ, ਆਹ ਗੋਲੀਆਂ ਤਾਂ ਮਸਾਂ ਖਹਿੜਾ ਛਡਾਉਣੀ ਹੈਗੀ। ਮੈਂ ਤਾਂ ਗੋਲੀਆਂ ਖਾ ਖਾ ਟਾਈਮ ਕੱਢਦੀ ਆ।
ਹੁਣ ਫੇਰ ਖਾਣੇ ਪੈ ਗਏ।
ਚੱਲ ਕੀ ਆ, ਹੱਸ ਖੇਡ ਕੇ ਟਾਈਮ ਹੀ ਲੰਘ ਜਾ ਕਰੇ ਵਧੀਆ, ਹਨਾ।
ਚੱਲ ਹੱਡ ਨੀ ਦੁਖਣਗੇ ਤੇਰੇ, ਗੋਲੀ ਖਾਇਆ ਇੱਕ, ਸਾਰਾ ਦਿਨ ਲੰਘ ਗਿਆ।
ਹੋਰ ਇੱਕ ਗੋਲੀ ਲੈ ਲਿਆ ਕਰੂੰਗੀ, ਲੰਘ ਜਾ ਕਰੂਗਾ ਦਿਨ ਹੈ।
ਚੱਲ ਫਿਰ ਹੁਣ ਆਪਾਂ ਚੱਲਾਂਗੀਆਂ ਜੀਰੀ ਲਾਉਣ।
ਚੱਲ ਤੂੰ ਪਹਿਲਾਂ ਪੈਸਿਆਂ ਦੀ ਗੱਲ ਖੋਲੀ ਉਹਨਾਂ ਨਾਲ, ਕਹਦੇ ਭਈ ਸਾਨੂੰ ਭਾਈ ਪੈਸੇ ਪਹਿਲਾਂ ਚਾਹੀਦੇ ਨੇ।
ਚੱਲ ਜਿੰਨੇ ਨੂੰ ਹੁਣ ਕਿੱਲਾ ਹੋਊਗਾ ਉਹਨੇ ਨੂੰ ਆਪਾਂ ਪੈਸੇ ਲਾਵਾਂਗੇ, ਹੋਰ ਕੀ, ਵੱਧ ਘੱਟ ਦੇਣਗੇ ਆਪਾਂ ਨੂੰ।
ਉਹ ਤਾਂ ਠੀਕ ਆ।
ਚੱਲ ਫਿਰ ਚੰਗਾ ਫਿਰ, ਮੈਂ ਜਾਨੀ ਆ, ਦੱਸਦੀ ਫਿਰ ਮੈਨੂੰ।
ਚੰਗਾ। ਨਾ ਕੋਈ ਨਾ ਕੋਈ ਨਾ, ਪੱਕਾ ਲੱਗਾਂਗੇ, ਐ ਕਿੱਥੇ ਸਰਦਾਗਾ ਘਰੇ ਬੈਠ ਕੇ।
ਆਹੋ ਚੰਗਾ।
ਆ ਗੋਲੀਆਂ ਲੈ ਚੱਲਿਆ ਕਰਾਂਗੇ ਨਾਲ।
ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋ ਠੀਕ ਹੈ ਬਾਈ?
ਆਪਾਂ ਬਣਾਈ ਹੈ ਜੀਰੀ ਦੀ ਪਾਰਟੀ।
ਅੱਛਾ।
ਜੀਰੀ ਆਪਾਂ ਲਾਵਾਂਗੇ ਤੁਹਾਡੀ।
ਉਹ ਮੈਂ ਤਾਂ ਬਲਬੀਰੇ ਨੂੰ ਹਾਂ ਕਰਤੀ ਭਰਾਵਾ, 40 ਦੇ 40 ਕਿੱਲੇ।
ਲੈ ਫਿਰ ਅੱਧਾ ਮੈਨੂੰ ਦੇ ਦੇ ਵਾਹਣ।
ਉਹ ਯਾਰ ਉਹਦੇ ਨਾਲ ਹੁਣ ਜ਼ਮਾਨ ਕੀਤੀ ਆ ਉਹਦਾ, ਮੈਂ ਭਲਾ ਕਿਵੇਂ ਜ਼ਮਾਨ ਤੋਂ ਮੁੱਕਰ ਜਾ।
50 ਕਿੱਲੇ ਦਾ ਉਹ ਪਹਿਲਾਂ ਫੜੀ ਬੈਠਾ, ਤੇਰੇ 40 ਕਿੱਥੋਂ ਲਾ ਦੂਗਾ ਉਹ?
ਉਹ ਯਾਰ ਉਹ ਕਹਿੰਦਾ ਮੈਂ ਵਧੀਆ, ਮੇਰੇ ਕੋਲ ਟੀਮ ਹੈ, 25 ਬੰਦੇ ਨੇ ਉਹਦੇ ਕੋਲੇ, ਕੰਮ ਵਧੀਆ ਕਰਦੇ ਨੇ।
ਮੇਰੇ ਲਵੇ ਟੀਮ ਮਾੜੀ ਆ ਫਿਰ।
ਓਏ ਤੇਰੇ ਕੋਲੇ 10 ਬੰਦੇ ਨੇ ਯਾਰ।
ਛੁਰੀਆਂ ਨੇ ਛੁਰੀਆਂ।
ਛੁਰੀਆਂ ਤਾਂ ਹੈਗੀਆਂ ਨੇ, ਚੱਲ ਤੈਨੂੰ ਮੈਂ 10 ਕਿੱਲੇ ਦੇ ਦੂੰਗਾ, ਠੀਕ ਹੈ?
10 20 ਦਾ ਦੇ ਦੇ।
ਓਏ 10 ਕਿੱਲੇ ਲੈ ਲਈ ਤੂੰ। ਦੇਖ ਮੈਨੂੰ ਲਾਰੇ ਪਸੰਦ ਨਹੀਂ ਹੈਗੇ, ਪਰ ਸਹੀ ਜ਼ਮਾਨ ਦਾ ਹੋ ਰਹੀ।
ਜਾਂ ਸਾਈ ਦਾ ਦੇ ਮੈਨੂੰ, 5000 ਦੇ ਦੇ।
ਮੇਰੀ ਗੱਲ ਸੁਣ, ਤੈਨੂੰ ਉਹਦੇ ਨਾਲੋਂ ਘੱਟ ਲੈਣੇ ਪੈਣਗੇ ਪੈਸੇ ਬਲਬੀਰ ਨੂੰ।
ਕਿਉਂ?
ਹਾਂ ਤਾਂ ਦੇਊਂਗਾ ਮੈਂ ਉਹਨੂੰ, ਐ ਕਹੂੰਗਾ ਉਹਦੀ ਉਹ ਤਾਂ ਲਿਹਾਜ਼ ਚ ਦੇਣੀ ਪੈਗੀ।
ਘੱਟ ਕਿੰਨੇ?
ਉਹ ਥੋੜੇ ਮੋਟੇ ਘੱਟ ਕਰ ਲਈ।
ਚਲ ਹਾਂ, ਇਹ ਤਾਂ ਮੈਂ ਰੇਟ ਦਾ ਘਟਾ ਦੂੰ, ਕੋਈ ਨਹੀਂ।
ਪਰ ਮੇਰੀ ਗੱਲ ਸੁਣ, ਕੰਮ ਵਧੀਆ ਕਰਦੀ ਵੀਰ ਬਣ ਕੇ।
ਪਰ ਗੱਲ ਨਹੀਂ ਕਰਨੀ ਕਿਸੇ ਲਵੇ ਵੀ ਰੇਟ ਘੱਟ ਲੈਤਾ।
ਉਹ ਗੱਲ ਗੁੱਲ ਤਾਂ ਮੈਂ ਜਮਾ ਨਹੀਂ ਕਰਦਾ, ਠੀਕ ਹੈ। ਇਹ 5000 ਬਲਬੀਰੇ ਵਾਸਤੇ ਰੱਖਿਆ ਸੀ ਮੈਂ, ਪਰ ਮੈਂ ਹੁਣ ਜਦੋਂ ਤੂੰ ਬਾਹਲੇ ਗਲ ਪੈ ਗਿਆ, ਮੈਨੂੰ ਸੋਚਣਾ ਪਿਆ ਤੇਰੇ ਵਾਸਤੇ।
ਅੱਛਾ ਚਲ ਠੀਕ ਹੈ, ਮੈਂ ਤਾਂ ਗਿਣਦਾ ਵੀ ਨਹੀਂ, ਮੈਂ ਵਿਸ਼ਵਾਸ ਹੀ ਰੱਖਦਾ ਹਰੇਕ ਤੇ। ਠੀਕ ਹੈ ਜੀ ਚਾਚਾ ਜੀ।
ਵਿਸ਼ਵਾਸ ਦੀ ਦੁਨੀਆ ਖੜੀ ਹੈ ਭਾਈ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕੀ ਹਾਲ ਹੈ ਬਲਬੀਰ?
ਠੀਕ ਹੈ ਜੀ, ਠੀਕ ਹੈ। ਹੋਰ?
ਹੋਰ ਠੀਕ ਹੈ?
ਹਾਂਜੀ, ਵਧੀਆ ਜੀ।
ਹੋਰ ਤੇਰੀ ਟੀਮ ਵਧੀਆ ਕੰਮ ਕਰੀ ਜਾਂਦੀ ਹੈ?
ਵਧੀਆ ਵਧੀਆ ਜੀ, ਵਧੀਆ ਚੱਲਿਆ। 7-8 ਕਿੱਲੇ ਭੜਕਾ ਦਿੰਦੇ ਜੀ ਹੱਥ ਨੂੰ। ਬਹੁਤ ਵਧੀਆ ਟੀਮ ਆਪਣੇ ਕੋਲੇ।
ਅੱਛਾ, ਤੇ ਖੇਤ ਆਪਣੇ ਟਰੈਕਟਰ ਲੱਗਿਆ ਹੋਇਆ?
ਹਾਂਜੀ ਹਾਂਜੀ। ਹਾਂ ਜੀ, ਆਪਣੇ ਬੰਦੇ ਗਏ ਬਸ।
ਤੇ ਵੀਰ ਬਣ ਕੇ ਕੰਮ ਵਧੀਆ ਹੋਣਾ ਚਾਹੀਦਾ। ਪਹਿਲਾਂ ਵੀ ਤੂੰ ਜਿਹੜੀ ਜੀਰੀ ਲਾਈ ਸੀ ਬਹੁਤ ਵਧੀਆ ਹੋਈ ਆਪਣੀ, ਠੀਕ ਹੈ ਨਾ?
ਨਾ ਜੀ, ਬਹੁਤ ਵਧੀਆ, ਸਾਰੇ ਹੀ ਕਹਿੰਦੇ ਨੇ ਜੀ। ਜਿੰਨੀ ਆਪਾਂ ਲਾਈ ਆ ਜੀ, 90 ਮਣੀ 95 100 ਤੱਕ ਜਾਂਦੀ ਆ ਆਪਣੀ ਰੀਲ ਲਾਈ ਆਪਾਂ ਸਿੱਧੀ।
ਅੱਛਾ, ਮੇਰੇ ਕੋਲ ਜਰਨੈਲ ਆਇਆ ਸੀ ਯਾਰ, ਉਹ ਮੇਰੇ ਗਲ ਪੈ ਗਿਆ, ਉਹ ਕਹਿੰਦਾ 10 ਕਿੱਲੇ ਦੇ ਮੈਨੂੰ।
ਬਹੁਤ ਸ਼ੌਂਕ ਨਾਲ ਕੰਮ ਕਰ। ਹਾਂਜੀ ਹਾਂਜੀ। ਫਿਰ ਸਾਡੇ 10 ਕਿੱਲੇ ਘਟਾਤੇ ਤੁਸੀਂ।
ਉਹ ਫਿਰ ਰੇਟ ਵੀ ਘੱਟ ਲੈਤਾ ਬਈ ਉਹਨੇ, 4800 ਰੁਪਏ ਚੈੱਕ ਕਰੀ ਆ।
ਉਹ ਜੇ ਰੇਟ ਘੱਟ ਲੈਂਦਾ ਜੀ, ਉਹ 70 ਮਣੀ ਨਿਕਲਦੀ ਹੈ।
ਉਹ ਚੱਲ ਕੋਈ ਗੱਲ ਨਹੀਂ ਯਾਰ, ਗਰੀਬ ਹੈ, ਜਵਾਕ ਪਾਲੂ ਯਾਰ।
ਹਾਂ, ਉਹ ਗੇੜੇ ਨਾਲ ਸੰਗੜੀ ਦਿਖਾ ਦਿੰਦੇ ਅਗਲੇ ਨੂੰ, ਵਿਚਾਲੇ ਜਾ ਕੇ ਪ੍ਰਾਂਤ ਕਰ ਦਿੰਦੇ, ਪ੍ਰਾਂਤ ਪ੍ਰਾਂਤ ਚੱਲਣੇ, ਪ੍ਰਾਂਤ ਪ੍ਰਾਂਤ ਜਿੰਨੀ ਚੌੜੀ ਲਾਉਂਦੇ ਆ।
ਉਹ ਚੱਲ ਕੋਈ ਗੱਲ ਨਹੀਂ, ਆਪਾਂ ਉਹ ਤੋਂ ਕੰਮ ਵਧੀਆ ਕਰਾਵਾਂਗੇ।
ਚਲੋ ਮੈਂ ਤਾਂ ਆਇਆ ਸੀ, ਉਹ ਤੁਸੀਂ ਕਹਿੰਦੇ ਸੀ ਸ਼ਾਮ ਨੂੰ ਆ ਜੀ, ਪੈਸਿਆਂ ਦੀ ਲੋੜ ਸੀ, ਫਿਰ ਸਾਰਿਆਂ ਨੂੰ ਖਰਚਾ ਖੁਰਚਾ ਵੀ ਦੇਣਾ।
ਸਾਈ ਤਾਂ ਦੇ ਦਾਨੇ ਆ, ਪਰ ਆਪਣਾ ਕੰਮ ਕੱਲ ਨੂੰ ਸਟਾਰਟ ਕਰ ਦਿਓ।
ਹਾਂ, ਆਪਣਾ ਤਾਂ ਪੰਜ 'ਚ ਹੀ ਚੱਲੂਗਾ ਜੀ ਕੰਮ, ਆਪਣੀ ਤਾਂ ਰੇਟ ਸਾਰੇ ਤੋਂ ਪੰਜ ਹੀ ਲੈਤਾ ਆਪਾਂ।
ਅੱਛਾ ਅੱਛਾ।
ਉਹਦੇ ਨਾਲ ਤਾਂ ਬੰਦੇ ਇਹੋ ਜਿਹੇ ਨੇ ਤਾਂ ਚਲਾਕੀ ਨਾਲ ਲਾਉਂਦੇ ਨੇ ਜੀ, ਥੋੜੇ ਪੈਸੇ ਦੇ ਕਰ ਕਰਕੇ ਬਾਜ ਵਾਲੇ ਨਾਲ।
ਉਹ ਮੇਰੇ ਵਾਲਾ ਭਰਾ ਵੀ ਲੜੀ ਜਾਂਦਾ, ਕਹਿੰਦਾ ਤੂੰ ਐਵੇਂ ਕਹਿੰਦਾ ਇਹਨਾਂ ਦੇ ਮਗਰ ਲੱਗ ਕੇ ਨਾ, ਕਹਿੰਦਾ ਬੜਾ ਲੇਟ ਨਾ ਕਰ।
ਹਾਂ, ਉਹ ਤੇਰੇ ਵਾਲੇ ਭਰਾ ਦੀ ਵੀ ਆਪਾਂ ਲਈ ਆ ਪਹਿਲਾਂ।
ਉਹ ਕਹਿੰਦਾ ਬਾਹਲੀ ਲੇਟ ਕਰੀ ਨਾ ਤੂੰ, ਇੱਕ ਤਾਂ ਪਾਣੀ ਪੂਣੀ ਦੀ ਬਹੁਤ ਸਮੱਸਿਆ ਹੋ ਰਹੀ ਹੈ।
ਹਾਂ ਜੀ, ਹਾਂ ਜੀ। ਨਾ ਜੀ, ਆਪਣਾ 2 ਦਿਨਾਂ ਚ ਜੀਰੀ ਲਾ ਦਾਂਗੇ ਤੁਹਾਡੀ।
ਠੀਕ ਹੈ, ਕੋਈ ਨਾ, ਪੈਸੇ ਤਾਂ ਲੈ ਜਾ, ਪੈਸਿਆਂ ਦੀ ਤਾਂ ਕੋਈ ਗੱਲ ਨਹੀਂ, ਪਰ ਬਾਈ ਬਣ ਕੇ ਤੜਕੇ ਜ਼ਰੂਰ ਆ ਜਾਓ ਯਾਰ, ਠੀਕ ਹੈ ਨਾ?
ਹਾਂ ਹਾਂ ਜੀ, ਹਾਂ ਕੋਈ ਨਾ ਜੀ, ਕੋਈ ਨਹੀਂ।
ਆ ਲੈ ਪੈਸੇ।
ਟੀਮ ਤਾਂ ਆਪਣੀ ਬਹੁਤ ਵਧੀਆ ਜੀ।
ਚੱਲ ਕੋਈ ਗੱਲ ਨਹੀਂ, ਤੜਕੇ ਵੀ, ਚਾਹ ਤੁਹਾਡੀ ਖੇਤ ਵਗ ਜੂਗੀ।
ਬਸ ਦੋ ਠੀਕ ਆ ਜੀ, 4 ਦਿਨਾਂ ਚ ਵਿਹਲੇ ਕਰ ਦਾਂਗੇ ਤੁਹਾਨੂੰ। ਆ ਗਾਹਾਂ ਬਸ ਅਗਲੇ ਨੂੰ ਰੇਟ ਕੋਈ ਹੋਰ ਵੀ ਤੁਹਾਨੂੰ ਪੁੱਛੇ, ਰੇਟ ਨਾ ਘਟਾਇਓ ਆਪਣਾ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਇੱਕ ਉਹ ਜਰਨੈਲੇ ਨੂੰ ਵੀ ਮੈਂ ਤੜਕੇ ਕਹੂੰਗਾ, ਉਹ ਦੂਸਰੇ ਟੱਕ 'ਚ ਲੱਗਣਗੇ, ਤੁਸੀਂ ਦੂਸਰੇ 'ਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਬਾਈ।
ਬੁੜੀਆਂ ਹੀ ਹਜੇ ਤੱਕ ਨਹੀਂ ਆਈਆਂ ਵੀ ਹਜੇ ਤੱਕ ਟਾਈਮ ਨਹੀਂ ਹੋਇਆ। ਉਹ ਮੋਟੋ ਜੀ ਤਾਂ ਨਿਕਲ ਚ ਹੀ ਨਹੀਂ ਆਉਂਦੀ ਘਰੋਂ, ਐ ਇੱਥੇ ਆ ਕੇ ਬਾਣਾ 'ਚ ਖੁੱਭੀ ਜਾਂਦੀ ਰਹਿੰਦੀ ਆ। ਆ ਕੀ ਲੈਣ ਆਉਂਦਾ ਇਹ, ਕਿੱਧਰ ਆਉਂਦਾ ਇਹ?
ਹਾਂ ਓਏ, ਮੈਂ ਸੁਣਿਆ ਤੂੰ ਸਾਰਿਆਂ ਨੂੰ ਰੇਟ ਹੀ ਘਟਾ ਰੱਖਿਆ, ਰੇਟ ਘੱਟ ਲੈਣਾ ਸਾਰਾ ਜੀਰੀ ਦਾ ਓਏ।
ਕੌਣ ਕਹਿੰਦਾ ਤੈਨੂੰ?
ਆ ਸਾਰੇ ਪਿੰਡ ਹੀ ਕਹੀ ਜਾਂਦਾ ਗਾ।
ਸਾਰਾ ਪਿੰਡ ਕੀ ਕਹਿੰਦਾ, ਰੇਟ ਤਾਂ ਆ ਭਈਏ ਜੇ ਘੱਟ ਲੈਂਦੇ ਹੈਗੇ।
ਭਈਆਂ ਨੂੰ ਪੁੱਛ ਲਾਂਗੇ, ਪਿੰਡ ਦਾ ਰੇਟ ਤਾਂ ਨਾ ਘਟਾਓ।
ਚੱਲ ਫਿਰ ਆ ਜਾ, ਆ ਜਾ ਪੁੱਛਦੇ ਆਂਗੇ।
ਹੈਂ, ਮੈਨੂੰ ਤਾਂ ਤੇਰਾ ਨਾਂ ਲੈਂਦੇ ਨੇ ਸਾਰੇ ਵੀ ਉਹ ਰੇਟ ਘੱਟ ਲੈਂਦਾ।
ਮੇਰਾ ਨਾ ਲੈਂਦੇ ਆ ਉਹੀ ਭੈਣ ਦੀ ਯਾਰ।
ਹੇ ਉਰਾ ਨਾ ਭਾਈ, ਉਰਾ ਨਾ, ਉਰਾ ਨਾ। हाँ भी ठेकेदार, इसलिए बुलाया है तुमने। सारा पिंड कह रहा है तुम रेट घट लेते हो।
रेट कैसे मैं घट लेता हूँ?
सारा पिंड कह रहा है भाई,
रेट कैसे घट लेता हूँ? चाय देता है हमको, लक्कड़ देता है, राशन देता है, और रेट जो है चलता है पिंड से वो लेवे करते हैं, तो हमको क्या रेट कमी है?
जे रेट काट लिया ना तो तुम्हारा टूहा कूट देंगे।
तो वहाँ कैसे काम तो आप दे रहे हैं ना,
अरे हम काम नहीं दे रहे, काम तो जमींदार दे रहे हैं तुमको।
जिम्मेदार दे रहा तो छोड़ दीजिए, मत कीजिए खेती,
हम नहीं काम लेते,
हैं?
नहीं आएंगे हम लोग।
बस हम तो ऐसे कहने आए हैं भी रेट कम नहीं लेना।
रेट हम लोग कम नहीं लेते हैं।
हाँ,
काम नहीं लेना भाई।
ठीक है भाई,
हम पिंड वाले कह रहे हैं,
हाँ
ठीक है, ठीक है, ठीक है जी।
ठीक है।
चलो चलो काम पर।
ਓ ਚਾਚਾ ਮੈਨੂੰ ਫੜਾ ਬੱਟਾ, ਮੈਂ ਪੋਚ ਦਿੰਦਾ।
ਉਹ ਲੈ ਪੁੱਤ, ਤੂੰ ਪੋਚ ਦੇ।
ਪਰ ਇੱਕ ਗੱਲ ਸੁਣ ਲੈ ਮੇਰੀ, ਸ਼ਾਮ ਨੂੰ ਮਾਣ ਤਾਣ ਜਾ ਕਰਦਿਆ ਕਰੀ, ਦੇਸੀ ਦੂਸੀ ਲਵਾਉਣੀ ਪਿਆ ਕਰੂਗੀ।
ਅੱਛਾ, ਉਹ ਜਿੰਨੀ ਵੀ ਮਰਜ਼ੀ ਪੀ ਲਈ, ਕੱਲ ਤਾਂ ਇਹੀ ਕੰਮ।
ਲਿਆ ਫਿਰ ਉਹਦਾ ਫੜਾ ਲੈ ਤੂੰ ਬਾਈ, ਉੱਥੇ ਬੈਠ, ਉੱਥੇ ਬਹਿ ਜਾ,
ਮੈਂ ਤਾਂ ਬਹਿ ਜਾਣਾ।
ਮੈਂ ਤਾਂ ਹੁਣ ਪੋਚ ਦੂੰ।
ਚੱਕ ਦੇ ਫੱਟੇ, ਚੱਕ ਦੇ ਭਤੀਜੇ, ਚੱਕ ਦੇ।
ਬਸ ਐ ਕਰੀ ਆ, ਮੈਂ ਗੱਲ ਕਰ, ਗਿਰੀਆਂ ਤੋਂ ਬਿਨਾਂ ਨਹੀਂ ਖਾਂਦਾ ਮੈਂ, ਗਿਰੀਆਂ ਦਾ ਪੈਕਟ ਜਾਂ ਮੰਗਾ ਲਈ।
ਕੰਮ ਤੂੰ ਬਸ। ਉਹ ਜਿਹੜਾ ਮਰਜ਼ੀ ਕੁਛ ਖਾ ਲਈ ਯਾਰ, ਤੂੰ ਕੰਮ ਕਰਿਆ ਕਰ ਆਪਣੇ।
ਕੰਮ ਤਾਂ ਕਰ ਦਾਂਗੇ। ਜੀਰੀ ਵੀ ਤੇਰੀ ਦੇਖੀ, ਲੋਕਾਂ ਦੇ ਤਾਂ ਨਿਕਲਦੀ ਹੈਗੀ 100 ਮਣ, ਤੇਰੇ 150 ਮਣ ਕਿੱਲੇ ਦੀ ਨਿਕਲੂਗੀ ਹੈ।
ਅੱਛਾ, ਵਧੀਆ ਵਧੀਆ।
ਹਾਂ, ਇਹ ਤਾਂ ਪੁੱਛ ਗਈ, ਹੁਣ ਆ ਰਹਿੰਦੀ ਇੱਥੋਂ ਜੇ।
ਅੱਛਾ, ਐ ਤੇ ਲਾ ਦੇ, ਇਹ ਤੇ ਮੈਂ ਉਹ ਮੈਂ ਚੁੱਕਦਾ ਨਾ, ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਗੁੱਸਾ ਨਾ ਕਰ।
ਹਾਂ, ਤੂੰ ਬਹਿ ਜਾ ਜਾ ਕੇ ਭਰਾ ਯਾਰ ਜੱਟਾ, ਫਿਰ ਮੈਨੂੰ ਗੁੱਸਾ ਵੀ ਚੜਦਾ ਹੁੰਦਾ ਉਹੀ ਹੈ ਵੀ ਤੂੰ ਬਹਿ ਜਾ ਜੱਟ, ਬਹਿਣਾ ਦੱਸ, ਟਿਕ ਜਾ।
ਉਹ ਕੋਈ ਗੱਲ ਨਹੀਂ, ਕੰਮ ਤਾਂ ਕਰਨੇ ਨੇ ਹੁਣ।
ਮੈਂ ਆਪਦੇ ਬੰਦਿਆਂ ਨੂੰ ਜੀਰੀ ਨੂੰ ਕਹਿ ਕੇ ਆਇਆ ਵੀ ਛੇਤੀ ਛੇਤੀ ਲਾ ਦੋ।
ਉਹ ਨਾ ਲੜਪਣ ਤੇਰੇ ਨਾਲ।
ਕੌਣ ਲੈ ਐ ਲੜ ਪੈਣਗੇ, ਠੇਕੇਦਾਰ ਆ ਉਹਨਾਂ ਦਾ ਮੈਂ।
ਅੱਛਾ, ਆ ਸਮਾਰ ਕੇ ਮਾਰ, ਸਮਾਰ ਕੇ।
ਹਾਂ,
ਹਾਂ ਹਾਂ, ਆ ਖੱਡ ਜੀ ਸਮਾਰ ਕੇ ਮਾਰ ਦੇ।
ਨਾ ਖਰੇਜ ਨਾ ਕਰ, ਮੈਥੋਂ ਬਿਨਾਂ ਬੱਟਾਂ ਵਧੀਆ ਪੋਚ ਨਹੀਂ ਸਕਦਾ ਕੋਈ।
ਉਹ ਦੇਸੀ ਹੈ, ਦੇਸੀ ਹੈ, ਦੇਸੀ ਘਰ ਦੀ ਕੱਢੀ ਹੋਈ, ਵਧੀਆ ਵਧੀਆ ਸਮਾਨ ਪਾਇਆ ਹੋਇਆ ਹੈ, ਔਲੇ ਵਿਹੜੇ ਸਾਰਾ ਕੁਝ ਲਿਆਉਣਾ ਮੈਂ।
ਅੱਛਾ, ਫਿਰ ਲਿਆ, ਫਿਰ ਐ ਕਰ, ਫਿਰ ਚੱਕ ਕੇ ਲਿਆ ਪਹਿਲਾਂ, ਚੱਕ ਲਿਆ।
ਤੂੰ ਕਰ ਸਹੀ ਕੰਮ। ਆ ਗਿਆ ਬਸ ਮੈਂ।
ਭੈਣ ਭੈਣ ਦੀ ਚਾਹ ਤੇ।
ਨਹੀਂ ਭੈਣੇ, ਮੈਂ ਤਾਂ ਕਿਸ਼ਤਾਂ ਦਾ ਪੰਗਾ ਲੈ ਲਿਆ।
ਨਹੀਂ ਹੋਰ ਪੁੱਛਣਾ ਅੜੀਏ, ਮੈਂ ਤਾਂ ਆਪ ਪੰਗਾ ਲੈ ਬੈਠੀ, ਕਦੇ ਲਾਈ ਨੀ ਵਾਸਤਾ ਨੀ। ਆ ਬੈੱਡ ਜੇ ਚੱਕੇ ਸੀ ਸਮਾਂ ਪੰਗਾ ਲੈ ਲਿਆ ਮੈਂ ਤਾਂ ਹੁਣ।
ਨਹੀਂ ਹੋ ਤਾਂ ਹੋ ਬਾਗੀ, ਆਪਾਂ ਪਿੱਛੇ ਰਹਿ ਗਈਆਂ।
ਹੋਰ ਨੀ ਹਨਾ, ਆਪਾਂ ਕਿਵੇਂ ਮੰਗ ਰਹੇ ਹਾਂ, ਹਿੰਮਤ ਕਰ ਮਾੜੀ ਮੋਟੀ।
ਨਹੀਂ ਜੀ,
ਆਈ ਨੀ ਜੀਰੀ ਲੱਗਣੀ ਆਪਣੀ।
ਛੇਤੀ ਛੇਤੀ ਲਾ ਲਾ।
ਮੇਰੀ ਤਾਂ ਕਿਸ਼ਤ ਵੀ ਸਬ ਲਾ ਗਈ ਐ।
ਉਹਡੀ ਜਮੀ ਕਮਾਲ ਹੋਈ ਪਈ ਆ ਹਨਾ। ਉਹ ਕਿੰਨੇ ਮੂਹਰੇ ਫਿਰਦੇ ਨੇ, ਹਜੇ ਇੱਥੇ ਹੀ ਫਿਰਦੀ ਹੋ ਤੁਸੀਂ?
ਉਹ ਤਾਂ ਹਜੇ ਪਿੱਛੇ ਨੇ, ਅਸੀਂ ਤਾਂ ਲਾ ਕੇ ਅੱਗੇ ਵੀ ਆ ਗਈਆਂ।
ਅੱਜ ਤਾਂ ਇੱਕ ਪਾਤ ਲਾ ਕੇ ਮੂਹਰੇ ਆ ਕੇ ਲੱਗੇ ਆਂਗੇ।
ਆਹ ਮੂਹਰੇ ਆ ਗਈਆਂ ਹੋਣਗੀਆਂ ਤੁਸੀਂ। ਮੇਰੀ ਗੱਲ ਸੁਣੋ ਨਾਲੇ, ਠੀਕ ਹੈ ਨਾ?
ਅਸੀਂ ਤਾਂ ਬਾਹਲੀ ਹਿੰਮਤ ਕਰਦੇ ਆ।
ਇੱਥੇ ਇੱਥੇ ਸੰਘਣੀ ਨਾ ਵਿਚਾਲੇ ਸਿੱਧੀ ਲਾ ਦਿਆ ਕਰੋ, ਫਿਰ ਭੱਜੀਆਂ ਫਿਰੋ।
ਅਸੀਂ ਤਾਂ ਉਹਨਾਂ ਤੋਂ ਪਹਿਲਾਂ ਇੱਕ ਪਾਂਤ ਲਾ ਕੇ ਆ ਗਈਆਂ, ਅੱਜ ਤਾਂ ਦੁਬਾਰੇ ਪਾਂਤ ਛੇੜੀ ਆ ਆਪਦੀ।
ਅਸੀਂ ਤਾਂ ਲਾ ਕੇ ਵੀ ਆ ਗਈਆਂ ਪਾਂਤ।
ਅੱਜ ਤਾਂ ਬਹੁਤ ਹਿੰਮਤ ਵਾਲੀ ਆ।
ਮੈਂ ਤਾਂ ਤਾਂ ਨਹੀਂ ਲਾਉਂਦਾ, ਜੇ ਮੈਂ ਲਾਉਣ ਲੱਗਾ ਨਾ ਸਾਰਿਆਂ ਨਾਲੋਂ ਮੂਹਰੇ ਹੂੰ, ਇਹਨਾਂ ਦਾ ਹੌਸਲਾ ਡਿੱਗ ਜੂਗਾ। ਮਹਾ ਮੈਂ ਤਾਂ ਨਹੀਂ ਲਾਉਂਦਾ ਜੀਰੀ। ਹੋਰ ਚਲੋ ਦਵਾ
ਤੂੰ ਤਾਂ ਕਿਤੇ ਹੋਰ ਹੀ।
ਨਾ ਕੋਈ ਨਾ ਕੋਈ ਨਾ, ਸਾਡੇ ਤਾਂ ਹਿੰਮਤ ਹੀ ਆ ਬਸ।
ਦਵਾ ਲਾਓ। ਹੋਰ ਲੈ, ਮੇਰੇ ਬਰਾਬਰ ਤਾਂ ਲਾਈ ਖੜੀ ਹੋ ਤੁਸੀਂ, ਹੋਰ ਨਾ ਲਾ ਦੇ ਜਿੱਦਣ ਜਾਣਦੀ ਹੋ।
ਚੱਲ ਚੱਲ।
ਹੋਰ ਨੀ ਕਿਸ਼ਤ ਜੇ ਵਾਲੇ ਵੀ ਨਾ ਆ ਜਾਣ ਕਿਤੇ।
ਨਹੀਂ ਮੋਟਾ ਜਿਹਾ ਭੁੰਨਣਾ, ਦਾਰੂ ਪੀਣ ਦਾ ਮਾਰਾ ਨਾ ਲੋ, ਕਦੇ ਕਿਸੇ ਦੀਆਂ ਵੱਟਾਂ ਜਿਹੀਆਂ ਪਚਾਉਂਦਾ ਰਹੂਗਾ, ਕਦੇ ਕਿਸੇ ਦੀਆਂ।
ਨਹੀਂ ਇਹ ਤਾਂ ਐਂ ਕਰਦੇ ਨੇ, ਇਹ ਤਾਂ ਕਈ ਕਈ ਦਾ ਘਰਾਂ ਨੂੰ ਨਾ ਦਾਰੂ ਇਕੱਠੀ ਕਰ ਲੈਂਦਾ ਗਾ ਲੈ ਲੈ ਕੇ। ਉੱਥੇ ਐ ਨੀ ਪਤਾ ਪਊਆ ਦੀ ਇਹਦਾ ਦੱਬਿਆ ਪਿਆ ਹੋਵੇ ਕਿਤੇ ਨਾ।
ਮਰਨਾ ਨਹੀਂ ਪਤਾ, ਪੀ ਕੇ ਇੱਥੇ ਹੀ ਡਿੱਗਦਾ ਫਿਰੇ, ਘਰੇ ਵੀ ਨਾ ਜਾਵੇ।
ਹਾਂ, ਪੀਂਦਾ ਫਿਰਦਾ ਰਹਿੰਦਾ ਇਹ। ਤੈਨੂੰ ਕੀ ਪਤਾ, ਤਾਂ ਆਪਾਂ ਤੋਂ ਕਹਾਣਾ ਕੰਮ ਕਰਾਉਂਦਾ, ਆਪ ਉਹਨਾਂ ਨਿਬੇੜਦਾ ਨੀ, ਆਪਣਾ ਮਾਸ ਖਾ ਲੈਂਦਾ।
ਹਾਂ, ਆਪਣੇ ਵਰਗੇ ਦਾ ਮਾਸ ਖਾ ਲੈਂਦੇ ਨੇ।
ਉਹ ਜੱਟਾਂ ਦਾ ਹੀ ਮੰਜੇ ਇਹਨਾਂ ਨੂੰ ਮੜਾ ਚਾਚਾ ਕਹਦੇ, ਪਾਡੇ ਹੋ ਜਾਂਦੇ ਆ ਹੈ। ਉਹ ਭਾਈ ਨਿਕਲ ਵੀ ਆਈਆਂ ਐ ਐਡੀ ਛੇਤੀ ਤੁਸੀਂ।
ਪਾਂਤ ਲਾ ਕੇ ਆਏ ਆ ਬਾਈ ਅਸੀਂ, ਆਏ ਨਹੀਂ ਆਈਆਂ ਹੈਗੀਆਂ।
ਕਿਹੜੀਆਂ ਪੰਤਾਂ ਲਾਉਂਗੀਆਂ ਤੁਸੀਂ?
ਪਾਣੀ ਤਾਂ ਹੁਣ ਪੀਣਾ ਹੀ ਆ।
ਪੈਸੇ ਦਾ 5-5 ਹਜ਼ਾਰ ਫੜ ਲਿਆ ਪਹਿਲਾਂ।
ਲੈ ਅਸੀਂ ਹੁਣ ਪਾਣੀ ਧਾਣੀ ਨਾ ਪੀਏ ਬਈ? ਪਾਣੀ ਪੀਣ ਜਾਂਦੇ ਅਸੀਂ।
ਹੁਣ ਪਾਣੀ ਧਾਣੀ ਵੀ ਨਹੀਂ ਬਈ ਅਸੀਂ ਨੇ ਪੀਣਾ ਹੈਗਾ।
ਪਾਣੀ ਦੇ ਵਿੱਚ ਰਹਿਣੀ, ਉਹੀ ਚੂਲੀ ਭਰ ਕੇ ਪੀ ਲਿਆ ਕਰੋ।
ਅਸੀਂ ਉਹ ਫਿਰ ਆਪ ਕਿਉਂ ਨਹੀਂ ਪੀਂਦਾ ਤੂੰ ਉਹ ਪਾਣੀ? ਹੋ ਉੱਥੇ ਜਾ ਕੇ ਬਹਿ ਜਾਣਾ ਮੋਟਰ ਤੇ ਬਿੰਦੇ ਝੱਟੇ।
ਆ ਮੈਂ ਆ ਦੇਖੀ, ਆ ਖਾਲ ਵਾਲੇ ਪਾਣੀ ਨਾਲ ਪੈਗ ਲਾਉਂਗਾ।
ਹਾਂ, ਲਾਏਗਾ ਤੂੰ ਪੈਗ।
ਦਾਰੂ ਮੰਗਦਾ ਫਿਰਦਾ ਰਹਿਣਾ, ਤੂੰ ਲਾ ਲਿਆ ਕਰ ਪੈਗ ਇਹਨਾਂ ਨਾਲ।
ਹੋਰ ਫੇਰ ਹੀ ਵਾਹਣ ਵੱਧ ਦਵਾਉਂਦੇ ਆ ਇਹ ਆਪਾਂ ਨੂੰ, ਜੇ ਆਹ ਕੰਮ ਤਾਂ ਕਰਦਾ ਮੈਂ।
ਅਸੀਂ ਸਾਡੇ ਤਾਂ ਮੂੰਹ ਸੁੱਕੇ ਪਏ ਨੇ, ਕੋਈ ਪਾਣੀ ਵੀ ਨਹੀਂ ਪੁੱਛਦਾ, ਅਸੀਂ ਪਾਣੀ ਪੀਣ ਵੀ ਨਾ ਜਾਈਏ।
ਉਹ ਕਿੱਥੋਂ ਲਾ ਲਿਆ ਇਹਨਾਂ ਨੂੰ ਲੜਾਈ ਦੀ ਗੱਡੀਆਂ
ਆਇਆ ਨਹੀਂ ਆਇਆ।
ਚੱਲ ਨੀ ਚੱਲ, ਹੋਰ ਨਾ
ਨੂੰ।
ਏ ਲੜਾਈ ਦਾ ਗੱਡਾ ਹੈ ਤਾਂ ਮਰਨਾ ਹੀ
ਅਸੀਂ ਗੱਲ ਕਰਨੀ ਹੈਗੀ।
ਹੋਰ
ਲੜਦਾ ਰਹਿੰਦਾ ਗਾ।
ਜੀਰੀ ਤਾਂ ਲੱਗਦੀ ਨਹੀਂ, ਕੱਦੂ ਹੀ ਕਰੀ ਜਾਂਦੀ ਐ।
ਭੁੰਨਣ ਜੋਕਰਾ ਦਾਰੂ ਦਾ ਮਾਰਾ ਵੱਟਾਂ ਹੀ ਪਹੁੰਚਦਾ ਰਹਿੰਦਾ ਸਾਰਾ ਦਿਨ, ਆਉਂਦਿਆਂ ਜਾਂਦਿਆਂ ਬੁੜੀਆਂ ਨੂੰ ਹੁਣ ਟੋਕੀ ਜਾਊਗਾ।
ਕਦੇ ਇੱਧਰ ਵਗ ਗਿਆ, ਕਦੇ ਉੱਧਰ ਵਗ ਗਿਆ।
ਹੋਰ।
ਉਹ ਵੀ ਨਹੀਂ ਆਇਆ ਹਜੇ ਜੱਟ ਜਾਂ ਪਊਆ ਲੈ ਕੇ ਵੀ ਦੱਸ ਆ ਜਾ। ਹੂੰ ਦੱਸ ਛੇਤੀ ਪੋਚੀਆਂ ਜਾਣਗੀਆਂ।
ਕੱਦੂ ਹੀ ਗਈ।
ਓਏ ਆ ਜਾ, ਲਾ ਲੈ ਪੈਗ। ਗਿਰੀਆਂ ਗੁਰੀਆਂ ਤਾਂ ਇੱਥੇ ਮਿਲਦੀਆਂ ਨੇ ਖੇਤਾਂ 'ਚ।
ਘੰਟਾ ਲਾਤਾ ਉਹੀ ਫਿਰ ਬੇਈਮਾਨਾ ਹਨਾ, ਤੁਹਾਡੇ ਦੇ ਜਾਂਦਾ ਨਹੀਂ। ਵੱਟਾਂ ਵਜਵਾਲੀਆਂ ਫਿਰ ਗਿਰੀਆਂ ਕਿਉਂ ਨਹੀਂ ਲੈਂਦੀਆਂ ਫਿਰ ਤੈਂ?
ਸਾਲਾ ਇੱਥੇ ਹੁਣ ਗਿਰੀਆਂ ਮਿਲਣਗੀਆਂ, ਲਾਉਣਾ ਪੈਗ ਲਾ ਲਾ।
ਗਿਰੀਆਂ ਮਿਲਣਗੀਆਂ ਨਾ, ਕੰਮ ਲੈ ਕੇ ਆਏ ਕਿਉਂ ਕਰਦੇ ਹੁੰਦੇ ਹੋ ਤੁਸੀਂ?
ਨਹੀਂ ਉਹ ਕੰਮ ਲੈ ਕੇ ਨਹੀਂ, ਤੈਨੂੰ ਪੈਗ ਪਿਆਉਣਾ ਵਧੀਆ ਪਿਓਰ ਦਾਰੂ।
ਫਿਰ ਜਦੋਂ ਰੁੱਖੀ ਪੀਤੀ ਨਹੀਂ ਜਾਂਦੀ।
ਉਹ ਕੋਈ ਨਾ, ਪਾਣੀ ਵੱਧ ਪਾ ਲਈ। ਹੋਰ ਦੱਸ, ਇਦੂ ਤੇ ਕੀ ਦਈਏ ਤੈਨੂੰ?
ਮੋਣੀ ਪਾਲੀ
ਆ ਪਰਾਂ ਮੂੰਹ ਕਰ ਲੈ ਓਏ।
ਇਹਦਾ ਢਿੱਡ ਫੂਕਦੀ ਆ, ਕੱਚਾ ਮਸਾਲਾ ਵੱਧ ਪਾਇਆ ਲੱਗਦਾ ਨਾ।
ਸਾਲੇ ਦੇ ਕੰਨ ਤੇ ਮਰੂ ਥਾਪੜਾ।
ਕਿਉਂ
ਮਸਾਲਾ ਤਾਂ ਇਹਦੇ ਚ ਪਾਇਆ ਹੀ ਨਹੀਂਗਾ ਮੈਂ।
ਐ ਕਿਵੇਂ ਮਰੇਗਾ ਫਿਰ ਤੂੰ?
ਇਹਦਾ ਦੇਸੀ ਵਧੀਆ ਉਹ ਸਮਾਨ ਪਾਇਆ ਹੋਇਆ ਇਹਦੇ ਚ।
ਕੰਮ ਲੈ ਕੇ ਉਹੀ ਕਰਦੇ ਆ ਫਿਰ ਹੈਂ, ਜੱਟਾਂ ਵਾਲੀ ਗੱਲ।
ਇੱਟਾਂ ਵਾਲੀ ਤੂੰ ਤਾਂ ਪੀ ਕੇ ਹਰਾਮ ਕਰਦਾ ਹੈ।
ਤੂੰ ਐ ਕਰ, ਮੈਨੂੰ ਦੇ ਪੈਸੇ, ਮੈਂ ਲਿਆਉਣਾ ਗਿਰੀਆਂ ਫੜ ਕੇ।
ਹੁਣ ਕਿੱਥੇ ਜਾਵੇਂਗਾ? ਸ਼ਾਮ ਹੋਈ ਪਈ ਐ, ਠਹਿਰ ਕੇ ਚੱਲਦੇ ਆਪਾਂ ਪਿੰਡ। ਭਾਵੇਂ 20 ਦੀਆਂ ਖਾ ਲਈ ਯਾਰ ਗਿਰੀਆਂ, ਐਡੀ ਕਿੱਡੀ ਗੱਲ ਐ।
ਬਸ 20 ਨਹੀਂ ਹੈ।
ਉਹ 50 ਲੈ ਲਈ।
ਲੈ ਲਈ 50 ਭੈਣ ਚੋ 500 ਦਾ ਕੰਮ ਕਰਤਾ।
ਹੋਰ ਦੱਸ। ਉਹ ਫਿਰ ਕਿੱਡੀ ਕੁ ਵੱਡੀ ਗੱਲ ਐ 20 ਬਾਰਾਂ।
50 ਰੁਪਏ, 50 ਰੁਪਏ ਦਾ ਪਊਆ ਆਉਂਦਾ ਹੈ।
ਉਹ 20 ਬਾਰਾਂ ਤੇਰਾ ਡੰਗਾ ਲਾਇਆ ਓਏ।
20 ਦੀ ਕਿਹੜਾ ਡੰਗਾ ਲਾ ਹੈ?
ਹਾਂ ਹਾਂ।
ਤੇਰੀ ਜੀਰੀ ਲਾਉਣੇ ਦੇਖ ਹੈ, ਮੁਫਤ ਦੇਂਗਾ ਪੈਸੇ ਤੂੰ?
ਓਏ ਯਾਰ, ਲਵਾ ਕੇ ਪੈਸੇ ਦੇਊਂ ਤੈਨੂੰ ਮੈਂ ਮੁਫਤ ਤਾਂ ਕਰਾਉਂਦੀ ਨਹੀਂ ਕੰਮ ਤੇਥੋਂ।
ਪੈਸੇ ਦੇਂਗਾ। ਇੱਕ ਗੱਲ ਮੇਰੀ ਸੁਣ ਲੈ ਨਾਲੇ ਹੋਰ, ਠੀਕ ਹੈ ਨਾ?
ਅੱਛਾ, ਹਾਂ ਹਾਂ ਹਾਂ।
10 ਕਿੱਲੇ ਨੇ ਆਪਣੇ, ਬੁੜੀਆਂ ਮੂਰੇ 9 10 ਦੀ ਬਸ।
ਉਹ ਕਿਉਂ ਬੇਈਮਾਨਾ ਕਰਵਾਉਣਾ ਮੈਥੋਂ ਓਏ?
ਉਹ ਐ ਕਿਉਂ ਕਰਦਾ ਫੇਰ ਕੀ ਹੁੰਦਾ, ਮੇਰਾ ਗੁਜ਼ਾਰਾ ਹੋ ਜੂ। ਮੈਂ ਪਤਾ ਕੀ LCD ਲਿਆਉਣੀ ਆ ਮੈਂ।
ਉਹ ਰੱਬ ਅੱਗੇ ਜਾਣ ਦੇਣੀ ਐ, ਕਿਉਂ ਝੂਠ ਮਰਵਾਉਣਾ ਮੈਥੋਂ?
ਕੁਛ ਨਹੀਂ ਹੁੰਦਾ, ਊਂ ਹੁਣ ਮੇਰਾ ਹੱਕ ਖਾਦਾ ਨਹੀਂ।
ਕਾਹਦਾ ਤੇਰਾ ਹੱਕ ਖਾ ਲਿਆ ਓਏ?
ਕੰਮ 500 ਦਾ ਲੈ ਕੇ ਰੁਪਈਏ 50 ਦਾ ਪਊਆ ਲਿਆ ਤਾਂ ਹੈ।
ਇਹਦਾ 400 ਦਾ ਘੱਟੋ ਘੱਟ। ਦਵਾਈਆਂ ਤੈਨੂੰ ਪਤਾ ਕਿੰਨੀਆਂ ਮਹਿੰਗੀਆਂ ਪਾਈਆਂ ਨੇ ਇਹਦੇ ਚ।
400 ਦਾ ਨਾ ਕਿਤੇ।
5000 ਦਾ ਸਮਾਨ ਪਤਾ 15 ਕਿਲੋ ਗੁੜ ਚ।
ਲਾ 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 ਲਾ, ਛੇਤੀ ਕਰ। ਕੋਚ ਦੇ ਉਹ ਉੱਥੇ ਤੱਕ ਜਾਣਾ, ਉਹ ਗਾਹਾਂ ਤੱਕ ਜਿੱਥੇ ਬੁੜੀਆਂ ਫਿਰਦੀਆਂ ਨੇ।
ਕਿਸੇ ਦੇ ਸਾਹਮਣੇ ਤਾਂ ਮੈਂ ਤਾਂ ਨਹੀਂ ਪੀਂਦਾ, ਨੀਤ ਪੈ ਜਾਂਦੀ ਤੇਰੇ ਵਰਗੇ ਦੀ ਫਿਰ।
ਅੱਛਾ, ਉਹ ਜੇ ਅਸੀਂ ਦੇਣ ਜਾਣਦੇ ਆ ਨਾ, ਅਸੀਂ ਇਹੀ ਜਿਹੀਆਂ ਨੀਤਾਂ ਨਹੀਂ ਪਾਉਣ ਜਾਣਦੇ।
ਨੀਤ ਮਾੜੀ ਨੀਤ ਆ, ਪਊਆ ਲੈ ਕੇ ਮੈਨੂੰ ਤਾਂ ਐਸੀ ਵੀ ਬੋਤਲ ਲਿਆਏਗਾ।
ਓਏ ਆਦੀ ਆ ਖਸਮਾ।
ਆਹਾ ਅਧੀਏ ਹੈ।
ਆਹੋ, ਉਹਦੇ ਦੇਖ ਲੈ, ਪੜ੍ਹ ਲੈ, ਪੜ੍ਹ ਲੈ ਤੇ ਕਿੰਨਾ ਗਾ ਬੇਟੇ ਦਾ।
ਅਧੀਆ ਹੈ ਕਿਹੜੇ ਬੇਟ ਨੂੰ ਗਾ ਖੰਡ ਲੈ ਕੇ ਆਇਆ ਵੀ ਤੋਲ ਕੇ ਲੈ ਕੇ ਆਇਆ ਇਹਨੂੰ।
ਉਹ ਖਾਂਡੀ ਖਸਮਾ, ਦੇਖ ਪੜ੍ਹ ਕੇ ਦੇਖ।
ਉਹ ਜੈਲਿਆ ਸਾਡੀ ਵੀ ਜੀਰੀ ਲਾਉਣ ਦੇ ਬਈ।
ਲਾਵਾਂਗੇ ਚਾਚਾ ਜੀ, ਸੋਡੀ ਵੀ ਲਾਵਾਂਗੇ।
ਉਹ ਚਾਚਾ ਕਹਿੰਦਾ ਪੈਸੇ ਤਾਂ ਪਹਿਲਾਂ ਲੈ ਲੈਣੇ ਤੁਸੀਂ, ਜੀਰੀ ਲਾਉਣ ਦਾ ਨਾਂ ਨਹੀਂ ਲੈਂਦੇ ਮੁੜ ਕੇ ਤੁਸੀਂ।
ਫਿਰ ਦਬਦੇ ਆ। ਹੂੰ
ਉਹ ਦੱਬਣ ਸਾਰੇ ਨਹੀਂ, ਹੁਣ ਸਾਡੀ ਵੀ ਪਛੇਤੀ ਹੋਈ ਜਾਂਦੀ ਆ, ਹਰੇਕ ਸਾਨੂੰ ਟੋਕੀ ਜਾਂਦਾ ਵੀ ਤੁਹਾਡੀ ਜੀਰੀ ਲੇਟ ਹੋਊ।
ਮੇਰੀ ਗੱਲ ਸੁਣ, ਕੱਲ ਨੂੰ ਤੇਰੇ ਆ ਜਾਂਗੇ, ਠੀਕ ਹੈ? ਆ ਚਾਚੇ ਦਾ ਆ ਰਹਿ ਗਿਆ ਵਾਹਣ, ਠੀਕ ਹੈ?
ਉਹ ਸਾਡਾ ਵੀ ਹੋ ਜਾਣ ਦੇ ਭਰਾਵਾ। ਉਹ ਸਾਡਾ ਆ 2 ਕਿੱਲੇ ਰਹਿ ਗਏ, ਤੂੰ ਯਾਰ ਵਿੱਚ ਦੋ ਭਰਾ ਆ ਗਿਆ, ਤੂੰ ਪਹਿਲਾਂ ਇਹਨਾਂ ਕੋਲੇ ਆਇਆ, ਫਿਰ ਹੁਣ ਮੇਰੇ ਕੋਲੇ ਆ ਗਿਆ।
ਉਹ ਬਾਈ ਮੈਂ ਪੈਸੇ ਦੇਈ ਬੈਠਾ ਇਹਨਾਂ ਨੂੰ, ਮੈਂ ਹੋਰ ਨਹੀਂ ਕੋਈ ਲੱਗਦਾ ਇਹਨਾਂ ਦੇ ਕੋਈ, ਉਹਨਾਂ ਤੱਕ ਹੋਰ ਨਹੀਂ ਕੋਈ ਲੱਗਦਾ।
ਓਏ ਮੈਂ ਕਿਹੜਾ ਪੈਸੇ ਨਹੀਂ ਦਿੱਤੇ, ਮੈਥੋਂ ਐਡਵਾਂਸ ਲੈ ਕੇ ਇੱਕ ਪੈਸਾ ਨਹੀਂ ਛੱਡਿਆ ਇਹਨਾਂ ਨੇ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਚੁੱਪ ਦਾ, ਮੇਰੀ ਗੱਲ ਸੁਣ ਜਾ, ਕੱਲ ਨੂੰ ਆਜੂ, ਐ ਕਰੀ ਫਿਰ ਹੱਥ ਨੇ ਆਉਂ ਘਰੇ, ਠੀਕ ਹੈ? ਬੋਤਲ ਤਿਆਰ ਰੱਖੀ, ਤੜਕੀ ਤੇਰੀ ਟੀਮ ਸਾਰੀ ਆਜੂ ਸਾਡੀ, ਠੀਕ ਹੈ?
ਓਏ ਆ ਜੀ, ਦਾਰੂ ਦੂਰੂ ਬਣਾ ਰੱਖੀ ਐ ਮੈਂ ਪਹਿਲਾਂ ਹੀ ਤੇਰੇ ਤੋਂ।
ਬਸ ਇਹਨੂੰ ਮੈਂ ਲਾਰਾ ਲਾ ਕੇ ਆਜੂ, ਠੀਕ ਹੈ?
ਆਹੋ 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 ਆਹੋ
ਵੀ ਤੜਕੇ ਆਵਾਂਗੇ ਕੱਲ ਨੂੰ। ਕੱਲ ਨੂੰ ਕਹਿੰਦਾ ਵੀ ਭਾਈ ਅੱਧੇ ਬੰਦੇ ਸਾਡੇ ਬਿਮਾਰ ਹੋ ਗਏ, ਠੀਕ ਹੈ?
ਆਹੋ ਆਹੋ, ਤਾਪ ਚੜਾ ਦੇ ਤਾਪ।
ਚੱਲ ਹਾਂ ਹਾਂ ਹਾਂ, ਚੱਲ ਚੰਗਾ ਵਗਿਆ, ਚੰਗਾ ਚੰਗਾ ਮਾ
ਹਾਂ ਕੁਛ ਨਹੀਂ ਹੁੰਦਾ, ਆ ਜੀ ਫਿਰ ਤੇਰਾ ਮੈਂ ਡੀਕੀ ਨਾ ਜਾਵਾਂ ਦੇਖ।
ਜਾਂਟੇ ਜਾ ਯਾਰ, ਜੇ ਇਹ ਲਾਉਣਾ ਪੈਗਾ ਲਾ ਸਕਦਾ, ਨਹੀਂ ਆਪਦਾ ਘਰੇ
ਪੱਕਿਆ ਮਾ। ਇਹ ਨਹੀਂ ਮਿਲਦੀ ਭਈ, ਇਹ ਤਾਂ ਮੇਰੇ ਖਾਤਰ ਹੈ ਲੈ।
ਜੇ।
ਹੋਰ ਇੰਨੀ ਨਾ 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 ਨਾ,
ਪੈਗ ਤਾਂ ਫਿਰ ਲਵਾਉਣਾ ਹੋਵੇ ਕਿਤਾ ਫਿਰ ਹੁਣ ਜਦੋਂ ਹੁਣ ਬੰਦਾ ਵੀ ਟਾਲਣਾ ਕੋਈ ਉਹ ਕਰਨਾ ਯਾਰ, ਹੁਣ ਤੁਰੂੰਗਾ ਤੇਰਾ ਮੈਂ ਵੀ ਤਾਂ ਹਲੇ ਤੇ ਪਿੰਡ ਜਾਊਂਗਾ ਹਲੇ।
ਉਹ ਮਾੜੀ ਜੀ ਲਵਾ ਦੇ ਯਾਰ ਇਹਨੂੰ,
ਇਹਦਾ ਜੂਠੀ ਹੈ ਮੇਰੀ,
ਆ ਵੀ
ਮੂੰਹ ਲਾਤਾ ਭਰਾਵਾ ਜੀ।
ਜੂਠੀ ਹੈ ਤਾਂ ਮੇਰੀ, ਜੂਠੀ ਹੈ ਤਾਂ ਜੂਠੀ ਹੈ
ਨਾ ਨਾ ਇਹਨਾਂ ਮੂੰਹ ਲਾ ਦਿੰਦੇ ਨੇ, ਇਹਨਾਂ ਦੀ ਕੋਈ ਲਾਲਾਂ ਸਿੱਟੀ ਜਾਂਦੇ ਮਣ ਮਣ, ਇਹਨਾਂ ਦੀ ਝੂਠੀ ਪੀਵਾਂਗੇ ਜੀ।
ਉਹ ਚੱਲ ਜਾਂਟੇ ਕੋਈ ਗੱਲ ਨਹੀਂ ਯਾਰ, ਮੇਰੇ ਕੋਲ ਸ਼ਾਮ ਨੂੰ ਮਾਰ ਲਈ ਕਿਹੜਾ, ਜੇ ਨਹੀਂ ਹੈਗੀ ਤੇਰੇ ਕੋਲੇ।
ਘਰੇ ਤਾਂ ਸ਼ਾਮ ਨੂੰ ਵਾਧੂ ਪਈ ਐ, ਇਹਨਾਂ ਦੇ ਮਾਰੇ ਨਹੀਂ ਬਣਾਈ ਐ ਮੈਂ।
ਮੇਰੀ। ਵਗ ਜਾ, ਵਗ ਜਾ, ਚੰਗਾ ਵਗ ਜਾ ਚਾਚਾ,
ਅੱਛਾ
ਹੋਰ ਯਾਰ ਕੋਈ ਨਹੀਂ, ਹੁਣ ਭੇਜ ਦੀ ਬਾਈ ਬਣ ਕੇ 2 ਕਿੱਲੇ ਲਵਾ ਕੇ ਨਾ, ਤੂੰ ਹੋਰ ਨਾ ਕਿਸੇ ਭੇਜੀ ਇਹਨਾਂ ਨੂੰ।
ਠੀਕ ਹੈ ਨਾ? ਲਾਉਂ ਤੇਰੇ ਜੀਰੀ ਮੈਂ, ਚੰਗਾ।
ਮੈਂ ਤੇਰੀ ਭੇਜੂੰਗਾ, ਹੋਰ ਕਿਸੇ ਦੇ ਨਹੀਂ ਭੇਜਦਾ।
ਬਾਬਾ ਠੀਕ ਹੈ, ਬਾ ਠੀਕ ਹੈ ਬਾਈ, ਭੇਜ ਦੀ ਨਾ।
ਮੇਰੀ ਗੱਲ ਸੁਣੋ, ਲਾਰਾ ਲਾ ਕੇ ਤੋਰਦਾ ਇਹਨੂੰ ਹੈ ਵੀ ਕੱਲ ਨੂੰ ਆਜੂ, ਆਪਾਂ ਕੱਲ ਨੂੰ ਜਾਂਦੇ ਆ ਜੇ ਹੈ।
ਅੱਛਾ 2 ਦਿਨ 3 ਦਿਨ ਨਹੀਂ ਇੱਥੋਂ ਖਹਿੜਾ ਛੁੱਟਦਾ ਤੁਹਾਡਾ।
ਨਾ ਨਾ, ਮੈਂ ਲਾਰਾ ਲਾ ਕੇ ਤੋਰਿਆ ਕਰਾਂ ਹੈ, ਆਪੀ ਫੇਰ ਮਾਰ ਜੂ ਗੇੜਾ।
ਮਿੱਠੀ ਗੋਲੀ ਦੇਤੀ।
ਆ ਮਿੱਠੀ ਗੋਲੀ ਦੇਤੀ, ਠੀਕ ਹੈ ਨਾ?
ਓਏ ਤਾਂ ਮੈਨੂੰ ਤੇਰੇ ਤੇ ਮਾਣ ਹੈ, ਤੂੰ ਮਿੱਠੀ ਗੋਲੀ ਦੇ ਦਿੰਦਾ ਹਰੇਕ ਨੂੰ।
ਤੂੰ ਐ ਕਰ, ਮੇਰੀ ਗੱਲ ਸੁਣ, ਨਸ਼ਾ ਜਿਹਾ ਤਾਂ ਹੋ ਗਿਆ ਮੈਨੂੰ, ਪਊਆ ਕਿਤੇ ਹੋਰ ਤਾਂ ਦੇ ਦੇ।
ਓਏ ਇਹਦੇ 'ਚ ਦੇਖ ਕਿੰਨੀ ਪਈ ਹੈ।
ਐ ਕਦੋਂ ਕਰਦਾ ਯਾਰ ਚਾਚਾ ਯਾਰ, ਹੋਰ ਦੇ ਦੇ ਪਊਆ ਤਾਂ ਹੋਰ ਦੇ ਦੇ।
ਕੋਈ ਨਾ ਕੋਈ ਨਾ, ਓਏ ਸ਼ਾਮ ਨੂੰ ਘਰੇ ਚੱਲੀ, ਮੇਰੇ ਕੋਲੇ ਆ ਜੀ।
ਹੋਰ ਬੜਾ ਜਿਗਰਾ ਰੱਖਿਆ ਕਰ। ਹੈਂ।
ਉਹ ਜਿਗਰੇ ਤਾਂ ਬਥੇਰੇ ਵੱਡੇ ਨੇ ਜੱਟਾਂ ਦੇ।
ਮੈਂ ਬੁੜੀਆਂ ਨੂੰ ਕਹਿ ਕੇ ਆਇਆ ਵੀ ਪੂਰੀ ਸੰਗਣੀ ਜੀ ਲੈ।
ਉਹ ਐ ਲੁੱਟ ਜਾ ਭੈਂਦਰਾ ਉਹ।
ਇਹ ਹੁਣ ਲੈ ਕੇ ਆਉਂ LCD। ਓਏ ਆ ਕਿੱਧਰੋਂ ਆ ਗਿਆ?
ਬਾਈ, ਪੈਸਿਆਂ ਨੂੰ ਆਏ ਸੀ, ਹਿਸਾਬ ਸੂਬ ਕਰ ਦਿੰਦੇ ਹੁਣ ਸਾਡਾ।
ਪੈਸੇ ਪੂਰੇ ਤਾਂ ਹੋ ਗਏ ਤੁਹਾਡੇ ਕੰਨੀ।
ਕਾਹ ਚ ਪੂਰੇ ਹੋ ਗਏ ਸਾਡੇ ਪੈਸੇ?
5000 ਤਾਂ ਸ਼ੁਰੂ ਸ਼ੁਰੂ ਫੜਿਆ ਤੁਸੀਂ ਨੇ, ਤੇ ਉਦੋਂ ਬਾਅਦ 3000 ਕੇਰਾਂ, ਦੋ ਕੇਰਾਂ ਐ ਲਈ ਗਈਆਂ ਕਿਸ਼ਤਾਂ ਨੂੰ।
ਹਾਂ।
ਅੱਛਾ।
ਆਏ ਕਿਵੇਂ ਪੂਰੇ ਹੋ ਜਾਣਗੇ ਬਾਈ?
ਹੋਰ ਹੁਣ ਪੂਰੇ ਹੋ ਗਏ।
ਸਾਡਾ ਹਰੇ ਬਾਕੀ 3000।
ਦੋ ਵਾਰੀ ਤਾਂ ਅਸੀਂ ਨੇ ਪੈਸੇ ਫੜੇ ਨੇ, ਸਾਡੇ ਹਿਸਾਬ ਤਾਂ ਅੱਧਾ ਰਹਿੰਦਾ ਸੀ।
ਬਾਕੀ ਜੱਟਾਂ ਨੇ ਰੇਟ ਘੱਟ ਦਿੱਤਾਗਾ, ਰੇਟ ਘੱਟ ਦਿੱਤਾ ਆਪਾਂ ਨੂੰ।
ਕਾਹਦਾ ਰੇਟ ਘੱਟ ਦੇਤਾ?
ਲੈ, ਘੱਟ ਦਿੱਤਾ ਰੇਟ, ਹੁਣ ਮੈਂ ਕਿੱਥੋਂ ਦੇਵਾਂ? ਮੇਰੇ ਲਵੇ ਤਾਂ ਹੈ ਨਹੀਂ ਭਾਈ ਹੁਣ ਜਦੋਂ ਪੂਰੇ ਹੋ ਗਏ।
ਲੈ ਆ ਤਾਂ ਉਨੀ ਲਵਾਂਗੇ ਜਿੰਨਾ ਸਾਡੇ ਨਾਲ ਜੀਰੀ ਦਾ ਰੇਟ ਹੋਇਆ ਸੀਗਾ।
ਆਏ ਨਹੀਂ ਸਰਦਾ ਵੀਰੇ ਪੈਸੇ।
ਰੇਟ ਹੋਇਆ ਜਦੋਂ, ਹੁਣ ਰੇਟ ਅਗਲੇ ਨੇ ਘੱਟ ਦਿੱਤਾ, ਮੈਂ ਕੀ ਕਰਾਂ ਫਿਰ ਹੁਣ?
ਪੈਸੇ ਤਾਂ ਬਾਈ ਤੁਹਾਨੂੰ ਦੇਖ ਦੇਣੇ ਪੈਣਗੇ, ਕਿਵੇਂ ਮਰਜ਼ੀ ਲੈ ਲਈਏ ਅਸੀਂ ਤੇਥੋਂ।
ਲੈ ਜਾਂ ਕੇਸ ਕਰ ਦੋ ਮੇਰੇ ਤੇ, ਜਾਂ ਭੱਗ ਜਾਓ, ਭਾਜੋ।
ਹਾਂ, ਦੇਣੇ ਨੇ ਤਾਂ ਸਿੱਧੀ ਰੀਤ ਨਾਲ ਪੈਸੇ ਦੇ ਦੇ, ਨਹੀਂ ਅਸੀਂ ਲੈ ਲਾਂਗੇ ਜਿਵੇਂ ਲੈਂਦੇ ਹੁੰਦੇ ਆ।
ਹੈ ਹੀ ਨਹੀਂ ਜਦੋਂ ਮੇਰੇ ਲਵੇ ਹੈ ਹੀ ਨਹੀਂ, ਮੇਰੇ ਲਵੇ ਹੈ ਹੀ ਨਹੀਂ ਭਾਈ, ਦੇਖੀ ਨਾ, ਮੇਰੇ ਲਵੇ ਨਹੀਂ ਹੈਗੇ, ਜਾਂ ਭੱਗ ਜਾਓ।
ਉਹਦੇ ਤਾਂ ਬਾਈ ਤੂੰ ਹੱਥਾਂ ਤੇ ਹੱਥ ਮਾਰ ਕੇ ਸਾਨੂੰ ਗੱਪ ਮਾਰ ਕੇ ਲਾ ਲਿਆ ਜੀਰੀ ਚ।
ਲੈ ਫਿਰ ਦਿੱਤੇ ਨਹੀਂ ਪੈਸੇ ਤੁਹਾਨੂੰ ਮੈਂ।
ਤਾਂ ਹੀ ਤਾਂ ਫਿਰ ਅਸੀਂ ਇਹੋ ਜਿਹੇ ਬੰਦਿਆਂ ਦੇ ਜਾਂਦੀਆਂ ਨਹੀਂ ਹੁੰਦੀਆਂ ਜੀਰੀ ਲਾਉਣ।
ਪੰਜ ਕੇਰਾ ਦਿੱਤਾ, ਤਿੰਨ ਕੇਰਾ, ਦੋ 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 ਕੇਰਾ, ਬਾਕੀ
ਉਦੋਂ ਦੇ ਕੇ ਲਾਲਚ 5000 ਦਾ, ਕਹਿੰਦੇ ਲੈ ਸਾਡੇ ਜੀਰੀ ਲਾ ਦਿਓ।
ਕਿਸ਼ਤਾਂ ਨੂੰ ਫੜੀ ਗਈਆਂ ਉਦੋਂ ਤਾਂ।
ਲਵਾ ਕੇ ਜੀਰੀ ਇੰਨੇ ਨਾਲ ਅਸੀਂ ਧੁੱਪ 'ਚ ਮਰੀਆਂ ਸੀਗੀਆਂ।
ਧੁੱਪੇ ਕਿਹਨੇ ਮੇਰੇ, ਤੂੰ ਤਾਂ ਜੱਟਾਂ ਦਾ ਕੱਦੂ ਹੀ ਕਰੀ ਗਈ।
ਮਰਨਿਆ ਹੁਣ ਤੈਨੂੰ ਕੱਦੂ ਦੀਂਦੇ ਨੇ ਵੀ ਸਾਰੇ ਕਿਤੇ ਕੱਦੂ ਕਰ ਗਿਆ, ਉਹ ਤਾਂ ਲਵਾ ਲਵਾ ਜੀਰੀ, ਸਾਡਾ ਧੂਆਂ ਕੱਢਤਾ ਤੈਨੇ ਹੈ।
ਹੋਰ ਹੁਣ ਉਹਨਾਂ ਨੂੰ ਤਾਂ ਟਰੈਕਟਰ ਦੀ ਲੋੜ ਹੀ ਨਹੀਂ ਪਈ ਕਹਿੰਦੇ ਸਾਨੂੰ।
ਹੋਰ ਟਰੈਕਟਰ ਦੀ ਲੋੜ ਨਹੀਂ ਪਈ। ਦੇਖ ਲੈ ਭੈਣੇ ਕਿਵੇਂ ਬੋਲਦਾ ਇਹ ਭੁੰਨਣਾ।
ਹੋਰ ਬੇਸ਼ਰਮ ਜਾ। ਅਸੀਂ ਤਾਂ ਇਹ ਬੰਦੇ ਜਾਂਦੇ ਨਹੀਂ ਹੁੰਦੇ।
ਮੈਂ ਤਾਂ ਕਹਿੰਦੀ ਬਹਿ ਜੇ ਤੇਰਾ ਬੇੜਾ ਮਹਾਰਾਜ ਕਰਕੇ ਜਿਹੜੇ ਸਾਡੇ ਤੂੰ ਪੈਸੇ ਦੱਬ ਲਏ।
ਸਾਡੇ ਨੰਗੇ
ਚੱਲ ਜੇ ਮੈਂ ਰੱਖੇ ਹੋਣਗੇ, ਜੇ
ਮਰ ਜੇ ਤੂੰ, ਰਹਿ ਜੇ ਸੁੱਤੇ ਦਾ ਸੁੱਤਾ।
ਨੰਗੇ ਪੈਰਾਂ ਦੀ ਕਮਾਈ ਖਾ ਕੇ ਨਾ ਤੂੰ ਪਾਸ ਨਹੀਂ ਹੁੰਦਾ।
ਮੈਂ ਰੱਖੇ ਹੋਣਗੇ, ਜੇ ਮੈਂ ਰੱਖੇ ਹੋਣਗੇ ਤਾਂ ਬਹਿ ਜਾਊਗਾ।
ਨਹੀਂ ਦੇਣੇ ਨਾ ਦੇ, ਕੋਈ ਨਾ।
ਹਾਂ,
ਮਰੇਗਾ ਭੁੰਨਣਿਆ ਹੀ ਮਰੇਗਾ, ਸੁੱਤਾ ਪਿਆ ਰਹਿ।
ਹਾਂ।
ਆਇਆ ਨੀ ਭੈਣੇ।
ਤੁਹਾਡੇ ਕਹੇ ਤੋਂ ਤਾਂ ਕਿਤੇ ਹੋਰ ਨਾ ਮੈਂ ਅੱਜ ਹੀ ਮਰ ਜਾ ਹੈ। ਬਾਤ ਆ ਮੈਥੋਂ ਭਾਲਦੀਆਂ ਨੇ ਟਾਵੇਂ।